ਬੜੇ ਅਫਸੋਸ ਦੀ ਗੱਲ ਆ ਜੀ, ਇਸ ਪਰਿਵਾਰ ਨਾਲ ਇਹ ਦੂਜੀ, ਤੀਜੀ, ਚੌਥੀ ਟ੍ਰੈਜਰੀ ਆ ਜੀ। ਸਭ ਤੋਂ ਪਹਿਲਾਂ ਇਹਨਾਂ ਦੇ ਵੱਡੇ ਭਾਈ ਸਾਹਿਬ ਦੀ ਵੀ, ਉਹ ਬਿਜਲੀ ਬੋਰਡ ਸਨ, ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ ਜੀ। ਉਸ ਤੋਂ ਬਾਅਦ ਦੂਸਰੇ ਦੀ ਪੀ ਪੀ ਉਹ ਵੀ ਪੀ ਏ ਪੀ 'ਚ ਸਨ, ਉਹਨਾਂ ਦੀ ਵੀ ਡੈਥ ਹੋ ਗਈ। ਉਹਨਾਂ ਦੇ ਤਰਸ ਦੇ ਆਧਾਰ 'ਤੇ ਇਸ ਹਰਦੇਵ ਸਿੰਘ ਨੂੰ ਨੌਕਰੀ ਮਿਲੀ ਸੀਗੀ ਅਤੇ ਪਰਿਵਾਰ ਹੈਂਡ ਟੂ ਮਾਊਥ ਹੀ ਆ ਜੀ, ਕੋਈ ਐਡਾ ਹੈ ਨਹੀਂ। ਇੱਕ ਬ੍ਰਦਰ ਇਹਨਾਂ ਦਾ ਛੋਟਾ ਸਭ ਤੋਂ ਜੀ, ਉਹ ਮੈਂਟਲੀ ਰਿਟਾਇਰਡ ਆ ਜੀ, ਉਹਨਾਂ ਦੀ ਵੀ ਦੇਖਭਾਲ ਇਹ ਖੁਦ ਹੀ ਕਰਦੇ ਸੀ ਅਤੇ ਪਿੰਡ 'ਚ ਬਹੁਤ ਹੀ ਪੁੱਜ ਕੇ ਸ਼ਰੀਫ ਲੜਕਾ ਹੈ ਸੀਗਾ ਜੀ ਅਤੇ ਕੋਈ ਜਾਇਦਾਦ ਪ੍ਰਾਪਰਟੀ, ਕੋਈ ਕਿਸਮ ਦੀ ਕੋਈ ਦੁਕਾਨ ਜਾਂ ਹੋਰ ਕਿਸੇ ਕਿਸਮ ਦੀ ਕੋਈ ਪ੍ਰਾਪਰਟੀ ਨਹੀਂ। ਪਰ ਸਰਕਾਰ ਨੂੰ ਚਾਹੀਦਾ ਜੋ ਰੂਲ ਐਂਡ ਰੈਗੂਲੇਸ਼ਨ ਜਾਂ ਜੋ ਮਿਲਣਾ ਜੀ, ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਜੀ।
ਸਵੇਰੇ ਪਤਾ ਲੱਗਾ ਜੀ, ਬਹੁਤ ਮਾੜੀ ਘਟਨਾ ਜਿਹੜੀ ਵਾਪਰੀ ਆ ਸਾਡੇ ਦੋ ਪਿੰਡਾਂ ਦੇ ਵਿੱਚ। ਵੈਸੇ ਇੱਕ ਪਿੰਡ ਹੀ ਆ ਤੇ ਸਾਰੇ ਨਗਰ 'ਚ ਜਿਹੜਾ ਹੈਗਾ ਸ਼ੋਕ ਛਾਇਆ ਹੋਇਆ। ਜਾ ਕੇ ਮੈਨੂੰ ਤਾਂ ਸਵਖਤੇ ਪਤਾ ਲੱਗਾ, ਤੁਹਾਡਾ ਫੋਨ ਆਇਆ ਵੀ ਆਹ ਭਾਣਾ ਵਰਤ ਗਿਆ। ਅੱਗੇ ਵੀ ਇਹਦਾ ਵਿਚਾਰੇ ਗਰੀਬ ਪਰਿਵਾਰ ਸੀ। ਇਹ ਜੋ ਮੁੰਡਾ ਮੇਰੇ ਨਾਲ ਕਲਾਸ ਫੈਲੋ ਸੀ ਮੇਰਾ, ਉਹ ਅਚਾਨਕ ਇੱਥੇ ਆਇਆ ਸੀ ਡਿਊਟੀ ਛੁੱਟੀ ਤੇ ਜਾ ਕੇ ਤੇ ਪੱਖੇ ਦਾ ਜਿਹੜਾ ਸ਼ਾਰਟ ਹੋਣ ਕਾਰਨ ਕਰਕੇ ਪਾਸੇ ਕਰਕੇ ਲਾਉਣ ਲੱਗਾ ਸੀ ਤੇ ਉਹਦੇ ਕਰਕੇ ਉਹਦੀ ਡੈਥ ਹੋ ਗਈ ਸੀਗੀ। ਉਦੋਂ ਬਾਅਦ ਕੀ ਕੀਤਾ ਸਰਕਾਰ ਨੇ, ਤਰਸ ਦੇ ਆਧਾਰ ਤੇ ਉਹਨੂੰ ਡਿਊਟੀ ਨੌਕਰੀ ਦਿੱਤੀ ਆ। ਬਹੁਤ ਗਰੀਬ ਪਰਿਵਾਰ ਆ। ਇੱਕ ਪਰਿਵਾਰ ਇਹਦੇ ਵਿੱਚ ਦਾ ਨਾ ਮਾਂ ਤੇ ਨਾ ਪਿਓ ਆ, ਉਹ ਵੀ ਮਰ ਚੁੱਕੇ ਆ। ਤੇ ਕਿਹੜਾ ਬੇਟਾ ਇਹਨਾਂ ਦਾ ਛੋਟਾ ਭਾਈ ਆ, ਉਹ ਜਿਹੜੇ ਆਪਾਂ ਕਹਿ ਦਈਏ ਮੈਂਟਲ ਅਪਸੈਟ ਲਾ ਲਾ, ਉਹਨੂੰ ਕੋਈ ਪਤਾ ਨਹੀਂ। ਉਹਨਾਂ ਦਾ ਪਾਲ ਪੋਸ਼ਣ ਜਿਹੜਾ ਸਾਰਾ ਇਹਦੇ ਭਾਈ ਤੇ ਹੀ ਕਰਦੇ ਸੀਗੇ। ਇਹਨਾਂ ਦਾ ਇੱਕ ਆ ਚਾਚਾ ਜਿਹੜਾ ਹੁਣੇ ਗਿਆ ਵਿਚਾਰਾ, ਇਹ ਵੀ ਅਨਮੈਰਿਡ ਆ ਕਰਕੇ ਜਾ ਕੇ ਇਹ ਵੀ ਇਹਨਾਂ ਤੇ ਨਿਰਭਰ ਕਰਦਾ ਸੀ ਜਾ ਕੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਪਰਿਵਾਰ ਨੂੰ ਨੌਕਰੀ ਵੀ ਦਿੱਤੀ ਜਾਵੇ ਤੇ ਬਣਦਾ ਮੁਆਵਜ਼ਾ ਜੋ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਕਿਹਾ ਵੀ ਇੱਕ ਕਰੋੜ ਰੁਪਈਆ ਅਸੀਂ ਆਪਦੇ ਖਾਤੇ ਦੇਵਾਂਗੇ, ਇੱਕ ਇੱਕ ਸੌ ਇੱਕ ਕਰੋੜ ਰੁਪਈਆ ਜਿਹੜਾ ਐਚ ਡੀ ਐਫ ਸੀ ਖਾਤੇ 'ਚੋਂ ਅਸੀਂ ਦਵਾਵਾਂਗੇ, ਉਹ ਦਵਾਉਣ ਦੇ ਅਸੀਂ ਪਾਬੰਦ ਰਹਿੰਦੇ ਹਾਂ। ਸਰਕਾਰ ਨੂੰ ਅਪੀਲ ਕਰਦੇ ਹੋਰ ਵੀ ਜੋ ਬਣਦੀਆਂ ਮੌਕੇ 'ਤੇ ਸਮੇਂ ਸਮੇਂ ਦੀਆਂ ਸਹੂਲਤਾਂ ਦਿੱਤੀਆਂ ਜਾਣ ਪਹਿਲ ਦੇ ਆਧਾਰ 'ਤੇ।
ਕਦੋਂ ਕਦੋਂ ਭਰਤੀ ਹੋਏ ਸੀਗੇ ਜੀ ਇਹ?
ਇਹ ਤਕਰੀਬਨ ਜੀ ਛਿਆਨਵੇਂ ਸਤਾਨਵੇਂ ਦੇ ਵਿੱਚ ਭਰਤੀ ਹੋਏ।
ਹੁਣ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਆ?
ਹਾਲਾਤ ਤੁਹਾਨੂੰ ਪਤਾ ਹੀ, ਆਈ ਚਲਾਈ ਚੱਲਦੀ ਮੁਲਾਜ਼ਮ ਸਿਰਫ ਉਹਦੇ ਕੋਲ ਪੈਲੀ ਪੱਠਾ ਕੋਈ ਹੈ ਨਹੀਂ ਜੀ, ਜ਼ਮੀਨ ਬਿਲਕੁਲ ਹੈ ਨਹੀਂ ਜਾ ਕੇ, ਬਸ ਆਹ ਘਰ ਆ, ਇਹ ਵੀ ਲੋਨ ਤੇ ਪਾਇਆ ਹੋਇਆ ਵਾ ਤੇ ਬਾਕੀ ਜਿਹੜੀ ਤਨਖਾਹ ਆਉਂਦੀ ਹੈ ਤੁਹਾਨੂੰ ਪਤਾ ਉਹ ਉਸੇ ਨਾਲ ਹੀ ਗੁਜ਼ਾਰਾ ਘਰ ਦਾ ਚੱਲਦਾ ਜੀ।
ਬਹੁਤ ਮਾੜਾ ਹੋਇਆ ਜੀ। ਸਾਡੇ ਦੋਨੇ ਹੀ ਨਗਰ ਦੌਲਤਪੁਰੇ ਜਿਹੜੇ ਇਕੱਠੇ ਹੀ ਆ ਤੇ ਬੜਾ ਸ਼ੋਕ ਆ ਦੋਵੇਂ ਨਗਰਾਂ ਦੇ ਵਿੱਚ। ਜਦੋਂ ਪਤਾ ਲੱਗਾ ਸੁਬਾਹ ਅੱਜ ਸਵੇਰੇ ਕਿ ਸਰਦਾਰ ਹਰਦੇਵ ਸਿੰਘ ਏਐਸਆਈ ਉਹਨਾਂ ਦੀ ਮੌਤ ਹੋ ਗਈ ਐਕਸੀਡੈਂਟ, ਕਿਉਂਕਿ ਆਪਦੀ ਡਿਊਟੀ ਦੌਰਾਨ ਹੀ ਉਹ ਉਹਨਾਂ ਦੀ ਵੈਸੇ ਧਰਮਕੋਟ ਡਿਊਟੀ ਸੀ ਤੇ ਪੀਏਪੀ 'ਚ ਹੋਣ ਕਰਕੇ ਉਹਨਾਂ ਦਾ ਹੈੱਡਕੁਆਟਰ ਜਲੰਧਰ ਹੈ ਤੇ ਜਲੰਧਰ ਤੋਂ ਅੱਗੇ ਆਪਦੀ ਉਹ ਜਿੱਥੇ ਡਿਊਟੀ ਲੱਗੀ ਤੇ ਉੱਥੇ ਜਾ ਰਹੇ ਸੀ ਤੇ ਜਦੋਂ ਉਹ ਆਪਦੇ ਉਹ ਸਰਕਾਰੀ ਬੱਸ ਤੇ ਜਾ ਰਹੇ ਸੀ ਤੇ ਉਹ ਸਾਨੂੰ ਇਹ ਪਤਾ ਲੱਗਾ ਕਿ ਉਹ ਭਿਆਨਕ ਐਕਸੀਡੈਂਟ ਹੋਇਆ ਤੇ ਉਹਨਾਂ ਦੀ ਉੱਥੇ ਮੌਤ ਹੋ ਗਈ। ਹੋਰ ਵੀ ਕਾਫੀ ਜਿਹੜੇ ਮੁਲਾਜ਼ਮ ਉਹਨਾਂ ਦੀ ਮੌਤ ਹੋਈ ਹੈ ਤੇ ਸੱਟਾਂ ਲੱਗੀਆਂ, ਪਰ ਸਾਡੇ ਨਗਰ ਵਾਸਤੇ ਬਹੁਤ ਹੀ ਇਹ ਮਤਲਬ ਸ਼ੋਕ ਦਾ ਅੱਜ ਦਿਹਾੜਾ, ਕਿਉਂਕਿ ਇੱਕ ਸ਼ਰੀਫ ਪਰਿਵਾਰ ਤੇ ਬਹੁਤ ਹੀ ਸ਼ਰੀਫ ਇਨਸਾਨ ਸੀ ਇਹ ਸਰਦਾਰ ਹਰਦੇਵ ਸਿੰਘ। ਤੇ ਇਹ ਇਹਨਾਂ ਦੇ ਭਾਈ ਪਹਿਲਾਂ ਵੀ ਪੋਸਟਿੰਗ ਸੀ ਪੁਲਿਸ ਦੇ ਵਿੱਚ ਹੀ, ਉਹਨਾਂ ਦੀ ਵੀ ਅਚਾਨਚੱਕ ਮੌਤ ਹੋਈ ਕਿਉਂਕਿ ਉਹਨਾਂ ਨੂੰ ਕਰੰਟ ਲੱਗ ਗਿਆ ਸੀ, ਪੱਖੇ ਦੇ ਨਾਲ ਲੱਗ ਗਏ ਇਸ ਘਰ ਦੇ ਵਿੱਚ ਹੀ, ਤੇ ਉਹਦੀ ਜਗ੍ਹਾ ਤੇ ਬਾਅਦ ਦੇ ਵਿੱਚ ਇਹਨਾਂ ਦੀ ਉੱਥੇ ਸਿਲੈਕਸ਼ਨ ਹੁੰਦੀ ਹੈ। ਤੇ ਇਹਨਾਂ ਦੇ ਇੱਕ ਬੇਟਾ ਤੇ ਇੱਕ ਛੋਟਾ ਭਾਈ ਹੈ ਇਹਨਾਂ ਦਾ ਜੋ ਮੈਂਟਲ ਰਿਟਾਇਰਡ ਆ ਜਾਂ ਮੰਦਬੁੱਧੀ ਆਪਾਂ ਕਹਿ ਸਕਦੇ ਹਾਂ, ਉਹ ਇਹਨਾਂ 'ਤੇ ਡਿਪੈਂਡ ਸੀ ਸਾਰਾ ਉਹ। ਇਸ ਕਰਕੇ ਉਹ ਉਹ ਦੋਨਾਂ ਨੂੰ ਜਿੱਥੇ ਉਹਨਾਂ ਦੇ ਬੱਚੇ ਦੀ ਆਪਦੇ ਦੀ ਪੜ੍ਹਾਈ ਚੱਲਦੀ ਸੀ, ਆਪਦੇ ਪਰਿਵਾਰ ਨੂੰ ਚਲਾਉਂਦਾ ਸੀ, ਉੱਥੇ ਆਪਦੇ ਛੋਟੇ ਭਾਈ ਨੂੰ ਵੀ। ਇਸ ਕਰਕੇ ਸਾਨੂੰ ਮਤਲਬ ਬਹੁਤ ਦੁੱਖ ਆ ਕਿਉਂਕਿ ਆਰਥਿਕ ਤੌਰ 'ਤੇ ਵੀ ਪਰਿਵਾਰ ਇੰਨਾ ਮਜ਼ਬੂਤ ਨਹੀਂ ਗਾ।